ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, DGP ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ। ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਚਾਹੀਦਾ? ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ। ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, DGP ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ। ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਚਾਹੀਦਾ? ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ। ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, DGP ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ। ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਚਾਹੀਦਾ? ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ। ਦੇਖੋ ਜੀ, ਜਿਹੜੀ ਸਾਡੇ ਸੀਨੀਅਰ ਆਫੀਸਰਸ ਦਾ, DGP ਸਾਹਿਬ ਦੇ ਵੀ ਇੰਸਟਰਕਸ਼ਨਸ ਹੈਗੇ ਆ ਤੇ ਸਾਡਾ ਵੀ ਇੱਕ ਮਕਸਦ ਹੈਗਾ ਕਿ ਮਹਿਕਮੇ ਦੇ ਵਿੱਚ ਨਾ ਕਿ ਸਿਰਫ ਆਪਣੇ ਜ਼ਿਲ੍ਹੇ ਦੇ, ਆਪਣੇ ਸਟੇਟ ਦੇ ਵਿੱਚ, ਬਲਕਿ ਦੇਸ਼ ਭਰ ਦੇ ਵਿੱਚ ਕੋਈ ਵੀ ਬੈਸਟ ਪ੍ਰੈਕਟਿਸਿਸ ਜਿਹੜੀ ਹੁੰਦੀ ਹੈ, ਉਹਨੂੰ ਅਸੀਂ ਸ਼ੇਅਰ ਕਰਦੇ ਹਾਂ, ਉਹ ਤੋਂ ਸਿੱਖਦੇ ਹਾਂ। ਤੇ ਜਿਹੜੀ ਬੈਸਟ ਪ੍ਰੈਕਟਿਸਿਸ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ, ਉਹਨੂੰ ਵੀ ਅਸੀਂ ਕੰਟੀਨਿਊ ਕਰਾਂਗੇ, ਉਹ ਤੋਂ ਸਿੱਖਾਂਗੇ ਵੀ ਤੇ ਨਾਲ ਹੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਜਿੱਥੇ ਸਕੋਪ ਆਫ ਇੰਪਰੂਵਮੈਂਟ ਹੈਗਾ, ਉਹਨੂੰ ਹੋਰ ਬੈਟਰ ਕੀਤਾ ਜਾਵੇ।
ਫੋਰਸ ਦੇ ਮਨੋਬਲ ਲਈ ਕੀ ਕਰਨਾ ਜਾਏਗਾ, ਕਿਉਂਕਿ ਇਲੈਕਸ਼ਨ ਟਾਈਮ ਹੈ ਜੀ, ਫੋਰਸ ਜਿਹੜੀ ਹੈ ਘੱਟ ਵੀ ਹੈ ਔਰ ਇਸ ਨੂੰ ਜਿਹੜਾ ਉਤਸ਼ਾਹਤ ਵੀ ਕਰਨਾ ਹੈ।
ਪੰਜਾਬ ਪੁਲਿਸ ਦੁਨੀਆ ਦੇ ਵਿੱਚ ਮੰਨੀ ਗਈ ਨੰਬਰ 1 ਫੋਰਸਾਂ ਚੋਂ ਹੈਗੀ ਹੈ। ਸਾਡਾ ਮਨੋਬਲ ਬਿਲਕੁਲ ਹਮੇਸ਼ਾ ਹਾਈ ਰਹਿੰਦਾ ਹੈ ਤੇ ਤੁਹਾਨੂੰ ਇਸ ਪੱਖੋਂ ਮੈਂ ਤੁਹਾਨੂੰ ਅਸ਼ੋਰ ਕਰਦਾ ਕਿ ਸਾਡਾ ਮਨੋਬਲ ਬਿਲਕੁਲ ਟੌਪ ਤੇ ਰਹੇਗਾ ਤੇ ਇਲੈਕਸ਼ਨ ਦੇ ਵਿੱਚ ਤਗੜੇ ਹੋ ਕੇ ਡਿਊਟੀ ਕਰਾਂਗੇ।